ਹਾਂਜੀ, ਸਤਿ ਸ਼੍ਰੀ ਅਕਾਲ। ਸਟਾਰਟ ਆ। ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਸੋਨੀ ਸਿੰਘ, Desh Duniya ਚੈਨਲ। ਅੱਜ ਵਿਸ਼ਾਲ ਜਿਹੜਾ ਖੂਨਦਾਨ ਕੈਂਪ ਆ, ਖੂਨਦਾਨ ਮਹਾਦਾਨ, ਅੱਜ ਪ੍ਰਾਚੀਨ ਮੰਦਿਰ ਸ਼ਿਵ ਮੰਦਿਰ ਚੰਨੋ ਵਿਖੇ ਲਗਾਇਆ ਗਿਆ ਨੌਜਵਾਨਾਂ ਤੇ ਯੂਥ ਦੇ ਸਹਿਯੋਗ ਨਾਲ। ਜੋ ਕਾਰਜਕਾਰੀ ਕਮੇਟੀ ਹੈ, ਜਿਹਦੇ ਰਹਿਨੁਮਾਈ ਦੇ ਹੇਠਾਂ ਅੱਜ ਖੂਨਦਾਨ ਮਹਾਦਾਨ ਜਿਹੜਾ ਕੈਂਪ ਆ ਪ੍ਰਾਚੀਨ ਮੰਦਿਰ ਸ਼ਿਵ ਮੰਦਿਰ ਚੰਨੋ ਵਿਖੇ, ਜਿਹੜੀ ਵਰਧਮਾਨ ਡਾਕਟਰ ਸਾਹਿਬ ਦੀ ਟੀਮ ਆ ਤੇ ਆਈ ਆ, ਤੇ ਅਸੀਂ ਕਾਰਜਕਾਰੀ ਕਮੇਟੀ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅਸੀਂ ਗੱਲਬਾਤ ਕਰਦੇ ਹਾਂ ਜੀ ਜਗਸੀਰ ਸਿੰਘ ਮਟੈਂਡੋ ਚੰਨੋ ਤੋਂ, ਜੋ ਅੱਜ ਯੂਥ ਦੇ ਵਿੱਚ ਰੁਝਾਨ ਆ ਤੇ ਵੀ ਇਹਨਾਂ ਦੀ ਜਿਹੜੀ ਰਹਿਨੁਮਾਈ ਦੇ ਹੇਠ ਇਹਨਾਂ ਦੀ ਟੀਮ ਦੇ ਨਾਲ ਸਾਰਾ ਹੋ ਰਿਹਾ ਵਾ। ਤੇ ਅਸੀਂ ਗੱਲਬਾਤ ਕਰਦੇ ਹਾਂ, ਹਾਂਜੀ, ਵੀ ਯੂਥ ਦੇ ਵਿੱਚ ਕੀ ਉਤਸ਼ਾਹ ਤੇ ਕੀ ਯੂਥ ਨੂੰ ਉਪਰਾਲਾ।
ਬਹੁਤ ਵੀਰੇ ਬਲੱਡ ਡੋਨੇਟ ਕਰਕੇ ਭਰਾ ਸਾਰੇ, ਸਾਰੇ ਭਰਾਵਾਂ ਵੱਲੋਂ ਹੀ ਆ ਸਾਰਾ ਸਹਿਯੋਗ ਹੈ। ਵੈਸੇ ਬਲੱਡ ਦੇਣਾ ਚਾਹੀਦਾ ਹੈ ਨਾ, ਵੀ ਕਿਸੇ ਦੇ ਕੰਮ ਆ ਸਕੇ ਬਲੱਡ, ਕਿਸੇ ਦੀ ਦੁਰਘਟਨਾ 'ਚ ਹੈ ਨਾ ਆਪਾਂ ਕਿਸੇ ਦੇ ਕੰਮ ਆ ਸਕੀਏ। ਵੀ ਨੌਜਵਾਨਾਂ ਨੂੰ ਇਹੀ ਅਪੀਲ ਹੈ ਵੀਰੇ, ਨਸ਼ੇ ਛੱਡਣ ਹੈ ਨਾ, ਆਪਦਾ ਕਿਤੇ ਸੇਵਾ ਕਰਨੀ, ਕਿਤੇ ਵਾਧਾ ਕਰਨ, ਕਿਤੇ ਬਲੱਡ ਕੈਂਪ ਸਾਡੇ ਨਾਲ ਸਹਿਯੋਗ ਦੇਣ।
ਤੇ ਸਾਰੇ ਹੀ ਤੁਹਾਡੇ ਜਾਣੀ ਕਿ ਯੂਥ ਦਾ ਯੋਗਦਾਨ ਆ ਦਿੱਤਾ ਭਰਾ?
ਹਾਂਜੀ ਹਾਂ, ਭਰਾ ਨੇ।
ਇਹਨਾਂ ਖਾਤਰ ਯੂਥ ਨੂੰ ਕੋਈ ਮੈਸੇਜ, ਵਧਾਈ?
ਵਧਾਈ ਬਹੁਤ, ਆਪਣੇ ਭਰਾ ਨੇ ਸਾਰੇ ਨਾਲ ਖੜੇ ਨੇ ਵੀਰੇ। ਆਪਣਾ ਭਰਾ ਹਾਕੀ ਨਰਿੰਦਰ ਔਜਲਾ, ਮਰਗ ਪ੍ਰਧਾਨ ਆ ਨਗਰ ਕੌਂਸਲ, ਆਪਣਾ ਕਾਲਾ ਬਾਬਾ ਤੇ ਸੁੱਖੀ ਭਰਾ ਨੇ ਸਾਰੇ ਸਹਿਯੋਗ ਦੇ ਰਹੇ ਨੇ।
ਹਾਂਜੀ। ਠੀਕ ਹੈ।
ਉਹ ਵੀ ਪਹੁੰਚਣਗੇ, ਥੋੜੇ ਲੇਟ ਨੇ।
ਠੀਕ ਹੈ, thank you. ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਜੋ ਅੱਜ ਉਪਰਾਲਾ ਕੀਤਾ ਗਿਆ ਹਰਗੋਬਿੰਦ ਸਿੰਘ (ਗੱਗੂ) ਦੀ ਯਾਦ ਦੇ ਵਿੱਚ, ਪਹਿਲਾਂ ਖੂਨਦਾਨ ਚੰਨੋ ਵਿੱਚ, ਤੁਹਾਡਾ ਕੀ ਯੋਗਦਾਨ, ਯੂਥ ਨੂੰ ਕੀ ਉਪਰਾਲਾ?
ਦੇਖੋ, ਸਾਡਾ ਇਹ ਭਾਣਜਾ ਸੀ ਗੱਗੂ ਹਨਾ, ਉਹਦੀ ਡੈਥ ਹੋ ਗਈ ਤੇ ਗੋਰੇ ਨੇ ਵਧੀਆ ਉਪਰਾਲਾ ਕੀਤਾ ਹੈਗਾ ਵੀ ਚਲੋ ਸਾਡੇ ਇੱਕ ਕਿਣਕੇ ਖੂਨ ਦੇ ਨਾਲ ਕਿਸੇ ਦੀ ਜਾਨ ਬਚ ਸਕੇ। ਤੇ ਅਸੀਂ ਵੀ ਬਾਕੀ ਨੌਜਵਾਨਾਂ ਨੂੰ ਉਪਰਾਲਾ ਕਰਨਾ ਚਾਹੁੰਦੇ ਹਾਂ ਕਿ ਵੀ ਵੱਧ ਤੋਂ ਵੱਧ ਖੂਨ ਦੇਣ ਤਾਂ ਕਿ ਕਿਸੇ ਦੀ ਜਾਨ ਬਚ ਸਕੇ। ਇਨਸਾਨੀਅਤ ਵਾਸਤੇ ਬਹੁਤ ਵਧੀਆ ਚੀਜ਼ ਹੈ, ਨਸ਼ੇ ਤੋਂ ਵੀ ਦੂਰ ਰਹਿ ਸਕਦੇ ਹਾਂ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ।
ਪਹਿਲਾਂ ਵੀ ਆਪਾਂ ਦਿੰਦੇ ਹਾਂ, ਕਈ ਵਾਰੀ ਖੂਨਦਾਨ ਕਰ ਚੁੱਕੇ ਹਾਂ, ਤਕਰੀਬਨ 10-15 ਵਾਰ ਆਪਾਂ ਕਰ ਚੁੱਕੇ ਹਾਂ। ਜਦੋਂ ਵੀ ਆਪਾਂ ਨੂੰ ਮੌਕਾ ਮਿਲਦਾ ਜੀ, ਆਪਾਂ ਖੂਨਦਾਨ ਕਰਦੇ ਹਾਂ। ਯੂਥ ਲਈ ਜੀ ਇਹੀ ਹੈ ਜੀ ਕਿ ਆਪਾਂ ਨੂੰ ਖੂਨਦਾਨ ਕਰਨਾ ਚਾਹੀਦਾ ਕਿ ਲੋੜ ਮੁਤਾਬਕ ਕਿਸੇ ਵੀ ਇਨਸਾਨ ਨੂੰ ਜ਼ਰੂਰਤ ਪੈ ਸਕਦੀ ਹੈ ਜੀ। ਅਗਰ ਆਪਾਂ ਖੂਨਦਾਨ ਕਰਦੇ ਰਹਾਂਗੇ ਤਾਂ ਬਹੁਤਿਆਂ ਬੰਦਿਆਂ ਦੀ, ਯਾਨੀ ਕਿ ਇਨਸਾਨਾਂ ਦੀ ਆਪਾਂ ਜਾਨ ਬਚਾ ਸਕਦੇ ਹਾਂ। ਤੇ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਜੀ, ਖਾਸ ਕਰਕੇ ਨੌਜਵਾਨੀ ਨੂੰ ਅੱਗੇ ਆ ਕੇ ਦੇ ਵਿੱਚ ਮਦਦ ਕਰਨੀ ਚਾਹੀਦੀ ਹੈ।
ਵਰਧਮਾਨ ਬਲੱਡ ਬੈਂਕ ਪਟਿਆਲਾ ਤੋਂ ਸਾਡੀ ਬਲੱਡ ਬੈਂਕ ਦੀ ਟੀਮ ਆਈ ਹੋਈ ਹੈ। 32 ਯੂਨਿਟਾਂ ਹਾਲੇ ਤੱਕ ਡੋਨੇਸ਼ਨ ਹੋ ਚੁੱਕੀਆਂ, 100 ਯੂਨਿਟਾਂ ਅਸੀਂ ਐਕਸਪੈਕਟ ਕਰਦੇ ਹਾਂ, 100 ਖੂਨਦਾਨ ਦੀਆਂ ਬੋਤਲਾਂ ਦਾਨ ਹੋ ਜਾਣਗੀਆਂ ਇੱਥੇ ਕੈਂਪ 'ਚ।
ਲਗਭਗ ਇਹ ਕਿੰਨਾ ਖੂਨ ਦਾਨ ਹੋਣ ਦੀ ਅਪੇਕਸ਼ਾ ਹੈ?
100 ਬੋਤਲਾਂ ਖੂਨਦਾਨ ਹੋਣ ਦੀ ਅਪੇਕਸ਼ਾ ਹੈਗੀ ਹੈ ਜੀ।
ਤੇ ਕਿੰਨੇ ਚਿਰ ਬਾਅਦ ਖੂਨਦਾਨ ਕਰਨਾ ਹੈ?
ਹਰ 3 ਮਹੀਨੇ ਬਾਅਦ ਖੂਨਦਾਨ ਕਰਨਾ ਚਾਹੀਦਾ।
ਜਾਣੀ ਕਿ ਇਹਦੇ ਕੀ ਕੀ ਫਾਇਦੇ ਨੇ?
ਖੂਨਦਾਨ ਕਰਨ ਦੇ ਕਾਫੀ ਫਾਇਦੇ, ਆਪਣੇ 1550 ਤੋਂ 1600 ਤੱਕ ਦੇ ਟੈਸਟ ਫ੍ਰੀ ਆਫ ਕਾਸਟ ਹੋ ਜਾਂਦੇ ਨੇ ਤੇ ਕੁਝ ਬਿਮਾਰੀਆਂ ਇਹੋ ਜਿਹੀਆਂ ਹੁੰਦੀਆਂ ਜੋ ਸਾਨੂੰ ਨਹੀਂ ਪਤਾ ਹੁੰਦੀਆਂ, ਖੂਨਦਾਨ ਕਰਨ ਦਾ ਸਾਨੂੰ ਬਿਮਾਰੀਆਂ ਦਾ ਉਹ ਪਤਾ ਲੱਗ ਜਾਂਦਾ ਹੈ।
ਠੀਕ ਹੈ, ਤੁਹਾਡਾ ਯੂਥ ਨੂੰ ਕੀ ਮੈਸੇਜ ਹੈ?
ਸਾਡਾ ਯੂਥ ਨੂੰ ਇਹੀ ਮੈਸੇਜ ਹੈ, ਖੂਨਦਾਨ ਕਰੋ ਤੇ ਨਸ਼ੇ ਤਿਆਗੋ।
ਠੀਕ ਠੀਕ ਹੈ।
ਧੰਨਵਾਦ ਜੀ।
ਠੀਕ ਹੈ, ਤੁਹਾਡਾ ਸ਼ੁਭ ਨਾਮ ਕੀ ਹੈ? ਹਾਂਜੀ, ਇਹ ਸੀ ਡੋਨਰ ਜਿਨ੍ਹਾਂ ਨੇ ਖੂਨਦਾਨ ਕਰਿਆ, ਕਿਉਂਕਿ ਖੂਨ ਮਹਾਦਾਨ ਹੈ ਇੱਕ, ਇਸ ਨਾਲ ਅਸੀਂ ਕਿਸੇ ਵੀ ਕਿਸੇ ਦੀ ਜਾਨ ਬਚ ਸਕਦੀ ਆ। ਹਰ ਇੱਕ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਉਪਰਾਲਾ ਜਿਹੜਾ ਖੂਨਦਾਨ ਕਰਨਾ ਚਾਹੀਦਾ, ਤਾਂ ਕਿ ਕਿਸੇ ਨਾ ਕਿਸੇ ਦੀ ਜਾਨ ਬਚ ਸਕੇ। ਔਖੇ ਟਾਈਮ ਕਈ ਵਾਰ ਲੋੜ ਹੁੰਦੀ ਹੈ ਵੀ ਕਿੱਦਾਂ ਖੂਨ ਦੀ ਇੱਕੋ ਲਖਤ ਘਾਟ ਪੈ ਜਾਂਦੀ ਆ, ਤੇ ਹਰ ਇੱਕ ਨੂੰ ਆਪਣਾ ਖੂਨ ਚੈੱਕ ਕਰਾਉਣਾ ਚਾਹੀਦਾ ਤੇ ਖੂਨ ਚੈੱਕ ਕਰਾ ਕੇ ਸਾਨੂੰ ਗਰੁੱਪ ਵੀ ਪਤਾ ਹੋਣਾ ਚਾਹੀਦਾ ਵੀ ਕਿਹੜਾ ਸਾਡਾ ਓ ਪੋਜ਼ੀਟਿਵ ਹੈ, ਨੈਗੇਟਿਵ ਆ, ਤਾਂ ਕਿ ਕਿਸੇ ਦੀ ਲੋੜ ਪੈਣ ਤੇ ਅਸੀਂ ਇਮੀਡੀਏਟਲੀ ਹੈਲਪ ਕਰ ਸਕੀਏ।